ਇੱਕ ਵਾਰੀ ਉਹਨਾਂ ਕੋਲ ਅਕਾਲੀ ਇਕੱਠੇ ਹੋ ਕੇ ਆ ਗਏ।
ਹਾਂਜੀ।
ਉਹ ਕਹਿੰਦੇ ਜੀ ਅਕਾਲੀ ਦਲ ਕਿਵੇਂ ਬਚੂਗਾ ਤੇ ਪੰਥ ਕਿਵੇਂ ਚੜ੍ਹਦੀ ਕਲਾ 'ਚ ਹੋਊ।
ਹੂੰ।
ਉਹ ਕਹਿੰਦੇ ਪੈਸੇ ਮੈਂ ਦੇ ਦਿੰਦਾ, ਰੱਸੇ ਲੈ ਕੇ ਤੁਸੀਂ ਆ ਜਿਹੜੇ ਅਕਾਲੀਏ ਬਣੇ ਫਿਰਦੇ ਹੋ ਫਾਹ ਲੈ ਲਓ, ਪੰਥ ਆਪੇ ਚੜ੍ਹਦੀ ਕਲਾ 'ਚ ਹੋ ਜਾਣਾ। ਸਿਵਿਆਂ ਤੱਕ ਲੈ ਗਏ, ਹੁਣ ਸੰਸਕਾਰ ਕਰਨਾ ਬਾਕੀ ਇਹ ਕਰਕੇ ਛੱਡਣਗੇ। ਅਕਾਲੀ ਦਲ ਨਾਲ ਨਵੀਨੀਕਰਨ ਅੱਜ ਉਹਦੀ ਲੋੜ ਆ ਕਿ ਨਵੇਂ ਸਿਰਿਓਂ ਉਹਨੂੰ ਆਗੂ ਦੇਣ ਦੀ, ਨਾ ਕਿ ਇਹ ਕੱਸੇ ਪੁਰਾਣੇ ਪਾਟੇ ਜਿਹੜੇ ਆ ਕਿ ਉਹ ਮੁੜ ਮੁੜ ਕੇ ਉਹੀ ਉਹਦਾ ਵਾਗਡੋਰ ਸੰਭਾਲਦੇ ਰਹਿਣ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। baldev singh wadala ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਡਾਲਾ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ ਨਿਸ਼ਾਨ ਸਿੰਘ ਬੇਨਤੀ ਕਰਦਾ ਜੀ।
ਹਾਂਜੀ ਵੀਰ।
ਹਾਂਜੀ ਵਡਾਲਾ ਸਾਹਿਬ ਜੀ, ਸਵਾਲ ਇਹ ਹੈਗਾ ਕਿ ਜਿਵੇਂ ਸਿੱਖਾਂ ਦੀ ਸਰਮੌਰ ਪਾਰਟੀ ਹੈਗੀ ਹੈ, ਸਿੱਖਾਂ ਦੀ ਆਪਣੀ ਪਾਰਟੀ ਰਾਜਨੀਤਿਕ ਸ਼੍ਰੋਮਣੀ ਅਕਾਲੀ ਦਲ, ਤੇ ਉਹਨਾਂ ਦੇ ਪ੍ਰਧਾਨ ਜਿਹੜੇ sukhbir badal ਸੀਗੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈਗਾ, ਤੇ ਉਸ ਤੇ ਤੁਹਾਡਾ ਕੀ ਕਹਿਣਾ ਹੈਗਾ ਜੀ?
ਜੀ ਜੀ ਹੂੰ ਸਿੱਖਾਂ ਦੀ ਸਿਰਮੌਰ ਪਾਰਟੀ ਅਕਾਲੀ ਦਲ ਸੀ, ਪਰ ਹੁਣ ਕਈ ਦਹਾਕਿਆਂ ਤੋਂ ਉਹ ਇੱਕ ਪਰਿਵਾਰ ਦਾ ਦਲ ਬਣ ਕੇ ਰਹਿ ਗਿਆ।
ਜੀ ਜੀ।
ਇੱਕ ਪਰਿਵਾਰ ਦੇ ਦਲ ਦੇ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ ਤੇ ਉਹਦੇ ਨਾਲ ਪੰਥ ਨੂੰ ਕਿਹੜਾ ਘਾਟਾ ਪੈ ਚੱਲਿਆ ਤੇ ਅਕਾਲੀ ਦਲ ਦੀ ਕਿਹੜੀ ਹੋਂਦ ਖਤਮ ਹੋ ਚੱਲੀ ਜਿਹੜੀ ਇਹਨਾਂ ਕਰਕੇ ਬਚੀ ਸੀ।
ਹੂੰ।
ਸਰਦਾਰ ਕਪੂਰ ਸਿੰਘ ਹੋਣਾ ਦੀ ਗੱਲ ਸੀਗੀ ਕਿ ਉਹ ਇੱਕ ਵਾਰੀ ਉਹਨਾਂ ਕੋਲ ਅਕਾਲੀ ਇਕੱਠੇ ਹੋ ਕੇ ਆ ਗਏ।
ਹਾਂਜੀ। ਹਾਂਜੀ।
ਉਹ ਕਹਿੰਦੇ ਜੀ ਅਕਾਲੀ ਦਲ ਕਿਵੇਂ ਬਚੂਗਾ ਤੇ ਪੰਥ ਕਿਵੇਂ ਚੜ੍ਹਦੀ ਕਲਾ 'ਚ ਹੋਊ।
ਹੂੰ।
ਉਹ ਕਹਿੰਦੇ ਪੈਸੇ ਮੈਂ ਦੇ ਦਿੰਦਾ, ਰੱਸੇ ਲੈ ਕੇ ਤੁਸੀਂ ਆ ਜਿਹੜੇ ਅਕਾਲੀਏ ਬਣੇ ਫਿਰਦੇ ਹੋ ਫਾਹ ਲੈ ਲਓ, ਪੰਥ ਆਪੇ ਚੜ੍ਹਦੀ ਕਲਾ 'ਚ ਹੋ ਜਾਣਾ।
ਅੱਛਾ ਜੀ।
ਇਸ ਲਈ ਇਹ ਫਾਹੇ ਲੱਗਣਗੇ ਤੇ ਅਕਾਲੀ ਦਲ ਬਚ ਜਾਊਗਾ। ਜੇ ਇਹ ਸਾਰੀ ਜੁੰਡਲੀ ਵਿੱਚ ਅਕਾਲੀ ਦਲ ਬਣ ਕੇ ਰਹੂ ਤੇ ਅਕਾਲੀ ਦਲ ਸਿਵਿਆਂ ਤੱਕ ਲੈ ਗਏ, ਹੁਣ ਸੰਸਕਾਰ ਕਰਨਾ ਬਾਕੀ ਇਹ ਕਰਕੇ ਛੱਡਣਗੇ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਤੁਹਾਡੀ।
ਹਾਂ, ਇਸ ਲਈ ਅਕਾਲੀ ਦਲ ਨਾਨਕ ਦਾ ਦਲ ਆ, ਅਕਾਲ ਨੂੰ ਮੰਨਣ ਵਾਲਿਆਂ ਦਾ ਦਲ ਆ। ਇਹ ਇੱਕ ਸਿਆਸੀ ਧਿਰ ਸੀ ਜਿਹੜੀ ਕਾਬਜ ਹੋਈ ਅਕਾਲੀ ਦਲ ਨੂੰ ਮੋਹਰਾ ਬਣਾ ਕੇ,
ਬਿਲਕੁਲ ਜੀ।
ਤੇ ਜਿਨ੍ਹਾਂ ਨੇ ਆਪਣੇ ਮਫਾਦਾਂ ਵਾਸਤੇ ਅਕਾਲੀ ਦਲ ਦਾ ਵੱਡਾ ਨੁਕਸਾਨ ਕੀਤਾ ਆ, ਤੇ ਉਹਦੀ ਭਰਪਾਈ ਜਿਹੜੀ ਹੈ ਇਹਨਾਂ ਦੇ ਹੱਥੋਂ ਆਸ ਰੱਖਣ ਦੀ ਬਜਾਏ ਜਿਹੜਾ ਪੰਥ ਆ ਉਹਨੂੰ ਆਪ ਅਕਾਲੀ ਦਲ ਨਾਲ ਨਵੀਨੀਕਰਨ ਅੱਜ ਉਹਦੀ ਲੋੜ ਆ ਕਿ ਨਵੇਂ ਸਿਰਿਓਂ ਉਹਨੂੰ ਆਗੂ ਦੇਣ ਦੀ, ਨਾ ਕਿ ਇਹ ਕੱਸੇ ਪੁਰਾਣੇ ਪਾਟੇ ਜਿਹੜੇ ਆ ਕਿ ਉਹ ਮੁੜ ਮੁੜ ਕੇ ਉਹੀ ਉਹਦਾ ਵਾਗਡੋਰ ਸੰਭਾਲਦੇ ਰਹਿਣ।
ਹਾਂਜੀ। ਹੂੰ। ਜੀ।
ਇਸ ਲਈ ਇਹਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ ਵੀ ਉਹ ਅਸਤੀਫਾ ਦੇ ਗਿਆ ਤੇ ਉਹ ਇੱਥੇ ਤੇ ਪਹਿਲਾਂ ਵੀ ਅਕਾਲੀ ਸ਼ਬਦ ਤੇ ਅਕਾਲੀ ਹੋਂਦ ਜਿਉਂਦੀ ਸੀ, ਇਹਨਾਂ ਦੇ ਬਾਅਦ ਵੀ ਜਿਉਂਦੀ ਰਹਿਣੀ ਹੈ।
ਹੂੰ। ਹਾਂਜੀ।
ਨੁਕਸਾਨ ਇਹਨਾਂ ਨੇ ਜਿਹੜਾ ਅਕਾਲੀ ਦਲ ਦਾ ਕੀਤਾ ਉਹਦੀ ਭਰਪਾਈ ਸ਼ਾਇਦ ਸਿੱਖ ਕਈ ਸਦੀਆਂ ਨਹੀਂ ਕਰ ਪਾਉਣਗੇ ਜੀ।
ਸਮਾਂ ਲੱਗ ਜਾਏਗਾ।
ਤੇ ਇਸ ਲਈ ਇਹ ਇਹ ਇੱਕ ਡਰਾਮੇ ਜਿਹੜੇ ਕਰ ਰਹੇ ਨੇ, ਅਸਤੀਫਾ ਦੇ ਦੇਣ, ਰਹਿ ਜਾਣ, ਇਹ ਇਹਨਾਂ ਦੇ ਕੋਈ ਉਹ ਗੱਲ ਬਣਦੀ ਨਹੀਂ। ਉਹ ਇਹ ਅਕਾਲ ਤਖਤ ਸਾਹਿਬ ਦੀ ਜਿਹੜੀ ਆ ਹੋਂਦ ਆ ਉਹਨੂੰ ਵੀ ਖਤਮ ਕਰ ਰਹੇ ਆ, ਤਖਤਾਂ ਦੇ ਜਥੇਦਾਰਾਂ ਦਾ ਅਦਬ ਉਹਨੂੰ ਵੀ ਰੋਲ ਰਹੇ ਆ।
ਜੀ। ਜੀ।
ਇਹ ਸਾਰੇ ਭਾਈਵਾਲ ਨੇ ਤੇ ਉਹ ਸਵਾਲ ਤੇ ਸਾਰਿਆਂ ਤੇ ਖੜੇ ਹੁੰਦੇ ਆ, ਇੱਕ ਬੰਦੇ ਤੇ ਨਹੀਂ। ਵੀ ਉਹ ਕਹਿੰਦੇ ਨਾ ਜੇ ਬਤਾ ਇਧਰ ਉਧਰ ਕੀ ਬਾਤ ਮਤ ਕਰ, ਕਾਫਲਾ ਕਿਉਂ ਲੂਟਾ, ਸਵਾਲ ਤੋਂ ਤੇਰੀ ਰਹਿਬਰੀ ਪੇ ਵੀ ਖੜਾ ਹੈ।
ਜੀ।
ਇਸ ਲਈ ਇਹ ਇਹਨਾਂ ਦੀਆਂ ਆਪਣੀਆਂ ਇਹ ਕੁਰਸੀਆਂ ਨੂੰ ਖਤਰਾ ਆ ਤੇ ਕੁਰਸੀਆਂ ਦੀ ਖਾਤਰ ਅਕਾਲੀ ਦਲ ਦਾ ਢੰਡੋਰਾ ਪਿੱਟ ਰਹੇ ਨੇ।
ਹੂੰ।
ਤਿੰਨ ਸੌ ਅਠਾਈ ਸਰੂਪ ਚੋਰੀ ਹੋਏ, ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ ਉਹਦੀ ਜੀ।
ਹਾਂਜੀ। ਹੂੰ ਹੂੰ।
ਐਡਾ ਵੱਡਾ ਕ੍ਰਾਈਮ ਸੀ, ਇੱਕ ਹਜ਼ਾਰ ਸਰੂਪ ਮੇਡ ਇਨ ਚਾਈਨਾ ਬਣ ਗਿਆ। ਉਹ ਦੋਸ਼ੀਆਂ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਕੜਾਹ ਪ੍ਰਸ਼ਾਦ ਲਾ ਕੇ ਤੇ ਬਰੀ ਕਰ ਦਿੱਤਾ, ਜਦ ਕਿ ਉਹ ਸਰੂਪ ਬਰਾਮਦ ਕਰਕੇ ਗੋਇੰਦਵਾਲ ਸਾਹਿਬ ਲਿਆਉਣੇ ਬਣਦੇ ਸੀਗੇ ਤੇ ਕਿਸੇ ਨੂੰ ਅੱਗੇ ਵਾਸਤੇ ਹਦਾਇਤਾਂ ਬਣਦੀਆਂ ਸੀ, ਖਬਰਦਾਰ ਜੇ ਕਿਸੇ ਨੇ ਮਰਜ਼ੀ ਨਾਲ ਛਾਪੇ ਤੇ ਮਰਜ਼ੀ ਨਾਲ ਸੰਸਕਾਰ ਕੀਤੇ ਤੇ ਮਰਜ਼ੀ ਨਾਲ ਛੇੜਛਾੜ ਕੀਤੀ।
ਹੂੰ। ਜੀ। ਜੀ।
ਉਹ ਵੀ ਗੱਲਾਂ ਕਰਨੀਆਂ ਬਣਦੀਆਂ ਸੀਗੀਆਂ ਕਿ ਚੇਲਾ ਰਾਮ ਦੀ ਬੇਸਮੈਂਟ 'ਚ ਸਰੂਪ ਕਿਵੇਂ ਆਏ, ਕਿਹਨਾਂ ਦੀਆਂ ਗਲਤੀਆਂ ਕਰਕੇ ਉਹ ਖਰਾਬ ਹੋਏ।
ਬਿਲਕੁਲ ਜੀ।
ਉਹ ਬੱਸ ਕੈਨੇਡਾ ਗਈ ਹੋਈ, ਉਹ ਗਲ ਗਏ ਸਰੂਪ ਮਹਾਰਾਜ ਦੇ, ਫਿਰ ਉਹ ਕੰਟੇਨਰਾਂ 'ਚ ਫੜੇ ਗਏ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਬਰਗਾੜੀ ਕਾਂਡ ਵਰਗੀਆਂ ਭੁੱਲ ਗਏ।
ਹੂੰ।
ਨੌਜਵਾਨ ਬੱਚੇ ਮਾਰੇ, ਗੋਲਕਾਂ ਦੀ ਚੋਰੀ ਜਿਉਂ ਦੀ ਤਿਉਂ, ਜੂਠਾਂ ਖਾ ਗਏ, ਇਤਿਹਾਸ ਦੇ ਕਿਰਦਾਰ ਕੁਸ਼ੀ ਕਰ ਦਿੱਤੀ। ਸ਼੍ਰੋਮਣੀ ਕਮੇਟੀ ਦੀਆਂ ਕਿਤਾਬਾਂ 'ਚ ਸਰਕਾਰ ਕਰੇ ਤਾਂ ਅਸੀਂ ਰੋਸ ਕਰਕੇ ਰੌਲਾ ਪਾਉਂਦੇ ਵੀ ਸਰਕਾਰ ਨੇ ਸਾਡੀ ਗੁਰੂਆਂ ਦੀ ਕਿਰਦਾਰ ਕੁਸ਼ੀ ਕਰਤੀ।
ਹਾਂਜੀ। ਜੀ।
ਸ਼੍ਰੋਮਣੀ ਕਮੇਟੀ ਆਪਣੀਆਂ ਕਿਤਾਬਾਂ 'ਚ ਕਰੀ ਬੈਠੀ ਆ, ਜਿਹਦੀਆਂ ਹਵਾਲਾ ਜਿਹਦਾ ਬਲਦੇਵ ਸਿੰਘ ਸਿਰਸਾ ਆਮ ਦਿੰਦੇ ਮਿਲ ਜਾਂਦੇ ਆ ਤੁਹਾਨੂੰ ਵੀ ਆਹ ਦੇਖੋ ਕੀ ਬਣਿਆ।
ਹਾਂਜੀ ਹਾਂਜੀ।
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਗੁਰੂ ਕੀਆਂ ਵਿਰਾਸਤਾਂ ਇਹਨਾਂ ਨੇ ਤੁੜਵਾਈਆਂ ਨੇ ਤੇ ਹੁਣ ਇਹ ਕਰਦੇ ਨੇ ਜੀ ਅਸੀਂ ਵਿਰਾਸਤਾਂ ਬਚਾਉਣ ਦੀ ਗੱਲ ਕਰਦੇ।
ਹੂੰ।
ਇਹ ਸਾਰਾ ਘਟਨਾਕ੍ਰਮ ਉੱਨੀ ਸੌ ਚੁਰਾਸੀ ਦੇ ਜ਼ਿੰਮੇਵਾਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਇੱਕ ਪਾਸੇ ਕੀਤੀਆਂ ਜਾ ਸਕਦੀਆਂ।
ਜੀ।
ਤੇ ਕੋਈ ਜਿਹੜਾ ਗੁਨਾਹਗਾਰ ਆ ਉਹ ਆਖੇ ਮੈਂ ਅਸਤੀਫਾ ਦੇ ਦਿੰਦਾ, ਤੇ ਇਹਦੇ ਨਾਲ ਜੱਜ ਉਹਦੀ ਸਜ਼ਾ ਥੋੜ੍ਹੀ ਮੁਲਤਵੀ ਕਰ ਦਿੰਦਾ,
ਬਿਲਕੁਲ।
ਸਜ਼ਾ ਉਹਦੀ ਬਰਕਰਾਰ ਰੱਖਦਾ ਆ। ਉਹਨੂੰ ਕਹਿੰਦਾ ਵੀ ਤੇਰਾ ਅਹੁਦਾ ਖਾਰਜ ਕਰਦਾ ਆ।
ਹਾਂਜੀ ਹਾਂਜੀ।
ਇੱਥੇ ਹੈਰਾਨੀ ਦੀ ਗੱਲ ਆ ਵੀ ਦਾਗੀ, ਬਾਗੀ, ਤਨਖਾਹੀਏ, ਗਵਾਹ ਸਭ ਇੱਕੋ ਹੀ ਚੱਟੇ ਵੱਟੇ ਨੇ, ਤੇ ਫਿਰ ਉੱਥੇ ਕਹਿ ਰਿਹਾ ਜੀ ਅਸਤੀਫਾ ਦੇ ਰਿਹਾ, ਜਦ ਕਿ ਅਹੁਦੇ ਖਾਰਜ ਕਰਕੇ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ।
ਹੂੰ।
ਇੱਥੇ ਸਜ਼ਾਵਾਂ ਤੋਂ ਧਿਆਨ ਹਟਾ ਕੇ ਤੇ ਅਸਤੀਫਾ ਲਿਆ ਜਾਂਦਾ ਕਿ ਆ ਇੱਕ ਸਾਲ ਕਾਕਾ ਤੂੰ ਅਸਤੀਫਾ ਦੇ, ਸ਼੍ਰੋਮਣੀ ਕਮੇਟੀ ਚੋਣਾਂ ਜਿੱਤਣ ਤੋਂ ਬਾਅਦ ਤੇਰੀ ਵਾਪਸੀ ਕਰਾ ਕੇ ਤੇ ਸਤਾਈ 'ਚ ਫਿਰ ਤੈਨੂੰ ਬਹਾਲ ਕਰ ਲਾਂਗੇ। ਕਿਹੜੀ ਕੁ ਗੱਲ
ਬਿਲਕੁਲ।
ਆ? ਇਹ ਸਾਰੇ ਦੇ ਸਾਰੇ ਡਰਾਮੇ ਨੇ, ਇਸ ਲਈ ਪੰਥ ਨੂੰ ਬੜੇ ਸੁਚੇਤ ਹੋਣ ਦੀ ਲੋੜ ਹੈ ਇਹਨਾਂ ਤੋਂ।
ਸੋ ਵਡਾਲਾ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਤਨਖਾਹੀਏ ਦੀ ਵੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਇਹਨਾਂ ਦਿੱਤਾ ਹੋਇਆ ਸੀਗਾ sukhbir badal ਨੂੰ, ਸੋ ਜਿਹੜਾ ਇਹਨਾਂ ਦੀ ਸਜ਼ਾ ਦਾ ਫੈਸਲਾ ਲੰਬੇ ਸਮੇਂ ਤੱਕ ਟਾਲਣਾ, ਉਸ ਤੇ ਤੁਹਾਡਾ ਕੀ ਕਹਿਣਾ ਹੈ?
ਹੂੰ ਉਹ ਤੇ ਉਹ ਉਹ ਤੇ ਮੈਂ ਕਹਿ ਰਿਹਾ ਜੀ ਸ਼ੁਰੂ ਤੋਂ ਕਿ ਇਹ ਇੱਕ ਡਰਾਮਾ ਖੇਡ ਰਹੇ ਆ, ਜਿਹਦੇ ਡਰਾਮੇ ਦੇ ਇੱਕ ਨਾ ਕਲਾਕਾਰ ਹੁੰਦੇ ਨੇ ਪਿੱਛੇ, ਨਾਟਕ ਲਿਖਣ ਵਾਲੇ ਹੋਰ ਹੁੰਦੇ ਆ।
ਹੂੰ ਹਾਂਜੀ।
ਇਹ ਵੀ ਇੱਥੇ ਵੀ ਇਹਨਾਂ ਦੇ ਨਾਟਕ ਲਿਖਣ ਵਾਲੀ ਜੁੰਡਲੀ ਹੋਰ ਆ ਤੇ ਕਲਾਕਾਰ ਕਰਨ ਵਾਲੀ ਵਿੱਚ ਹੀ ਕਲਾਕਾਰ ਨੇ ਜਿਹੜੇ ਪੰਥ ਦਾ ਧਿਆਨ ਇਧਰੋਂ ਹਟਾ ਕੇ ਐ ਨੂੰ ਲਾਉਣਾ, ਉਧਰੋਂ ਹਟਾ ਕੇ ਉਹਨੂੰ ਲਾ ਦੇਣਾ, ਸਮਾਂ ਟਪਾਉਣਾ ਤੇ ਸਮੇਂ ਦੇ ਵਿੱਚ ਫਿਰ ਉਸ ਕੇਸ ਨੂੰ ਇੰਨਾ ਕੁ ਲਮਕਾ ਦਿਓ ਜਿਵੇਂ ਸਰਕਾਰਾਂ ਨੇ ਸਾਡੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੀਕਰ ਲਮਕਾਏ ਹੋਏ ਆ, ਚਾਹੇ ਉਹ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਸੀਗਾ ਤੇ ਚਾਹੇ ਉਹ ਪੰਜਾਬ ਦੇ ਇਲਾਕੇ ਪੰਜਾਬ ਨੂੰ ਦੇਣੇ ਸੀਗੇ, ਚਾਹੇ ਉਹ ਪੰਜਾਬ ਦੇ ਪਾਣੀ ਸੀਗੇ ਜਾਂ ਮਾਂ ਬੋਲੀ ਪੰਜਾਬੀ ਦੀ ਗੱਲ ਸੀਗੀ ਜਾਂ ਪੰਜਾਬ ਦੀ ਸੁਰੱਖਿਆ ਹੋਂਦ ਦੀ ਗੱਲ ਸੀ, ਉਹ ਸਾਰੇ ਦੇ ਸਾਰੇ ਉਹਨਾਂ ਵੀ ਲਮਕਾਏ ਹੋਏ ਆ।
ਜੀ ਜੀ। ਹਾਂਜੀ ਹਾਂਜੀ। ਹਾਂਜੀ ਜੀ।
ਇਹ ਵੀ ਉਹਨਾਂ ਦੇ ਪੈਂਤੜਿਆਂ ਤੇ ਚੱਲ ਰਹੇ ਆ, ਕਿਉਂਕਿ ਕੁੱਲ ਮਿਲਾ ਕੇ ਇਹ ਸਿੱਖ ਵਿਰੋਧੀ ਜਮਾਤਾਂ ਦੇ ਭਾਈਵਾਲ ਨੇ।
ਹਾਂਜੀ ਹਾਂਜੀ। ਸੋ ਵਡਾਲਾ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਅਕਾਲੀ ਦਲ ਦੇ ਕਾਰਜਕਾਰੀ ਜਿਹੜੇ ਪ੍ਰਧਾਨ ਹੈਗੇ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦਾ ਕਹਿਣਾ ਵੀ sukhbir badal ਨੇ ਜਿਹੜਾ ਅਸਤੀਫਾ ਦਿੱਤਾ ਹੈਗਾ ਇਹ ਪਾਰਟੀ ਦੇ ਹਿੱਤਾਂ ਦੇ ਲਈ ਦਿੱਤਾ ਹੈ ਤੇ ਕੌਮ ਦੇ ਹਿੱਤਾਂ ਦੀ ਰਾਖੀ ਦੇ ਲਈ ਦਿੱਤਾ ਅਸਤੀਫਾ।
ਹਾਂ, ਮੈਂ ਉਹੀ ਗੱਲ ਆ ਗਈ ਨਾ, ਅੱਜ ਕੌਮ ਦੇ ਹਿੱਤਾਂ ਲਈ ਅਸਤੀਫਾ ਦਿੱਤਾ ਤੇ ਕੱਲ ਕੌਮ ਦੇ ਹਿੱਤਾਂ ਲਈ ਅਸਤੀਫਾ ਜਿਹੜਾ ਆ ਰੱਦ ਕਰਕੇ ਬਹਾਲ ਕੀਤਾ ਜਾਊ। ਤੁਹਾਡੀਆਂ ਅੱਖਾਂ 'ਚ ਮਿੱਟੀ ਪਾਉਣੀ ਹੈ ਵੀ ਜਿਹੜਾ ਹੁਣ ਤੁਸੀਂ ਸਜ਼ਾ ਵਾਲਾ ਝੰਡਾ ਚੁੱਕੀ ਫਿਰਦੇ ਉਹਨੂੰ ਕਿਵੇਂ ਗਲੋਂ ਲਾਹੁਣਾ ਹੈ।
ਹੂੰ
ਕਰਨ ਹੋ ਰਿਹਾ ਜੀ, ਪਾਸਪੋਰਟ ਨਵਾਂ ਬਣਨਾ ਆ, ਪੁਰਾਣਾ ਰੱਦ ਕਰ ਦੇਣਾ
ਹੂੰ ਹੂੰ ਜੀ।
ਉਦੋਂ ਬਾਅਦ ਫੇਰ ਇਹੀ ਹੋਣਗੇ ਜੀ।
ਸੋ ਵਡਾਲਾ ਸਾਹਿਬ ਜੀ, ਜਿਵੇਂ ਵਿਰਸਾ ਸਿੰਘ ਵਲਟੋਹਾ ਆਪਣਾ ਬਿਆਨ ਦਿੰਦੇ, ਕਹਿੰਦੇ ਵੀ sukhbir badal ਨੇ ਜਿਹੜਾ ਅਸਤੀਫਾ ਦਿੱਤਾ ਨਾ, ਤੇ ਕਹਿੰਦੇ ਵੀ ਕੌਮ ਲਈ ਇਹ ਚੰਗਾ ਨਹੀਂ ਹੈਗਾ ਕਹਿੰਦੇ।
ਇਹ ਕੁੱਲ ਮਿਲਾ ਕੇ ਵਾਰ-ਵਾਰ ਉੱਥੇ ਗੱਲ ਆਉਂਦੀ ਹੈ ਜੀ, ਪਿਆਦਿਆਂ ਦੀਆਂ ਗੱਲਾਂ ਕਰੋ, ਇਹਨਾਂ ਦੀਆਂ ਤੁਸੀਂ ਭਾਈਵਾਲਾਂ ਦੀਆਂ ਗੱਲਾਂ ਕਰੋ, ਇਹ ਮੁੜ ਮੁੜ ਕੇ ਉਹ ਤਰੇਲ ਆ ਜਿਹੜੀ ਉਸੇ ਮੁੱਢ ਤੇ ਡਿੱਗਣੀ ਆ।
ਹਾਂਜੀ
ਇਹਨਾਂ ਦਾ ਪੰਥ, ਗੁਰੂ ਗ੍ਰੰਥ, ਅਕਾਲੀ ਦਲ ਜਿਹੜਾ ਉੱਨੀ ਸੌ ਵੀਹ ਦੇ ਦਰਮਿਆਨ ਸ਼੍ਰੋਮਣੀ ਕਮੇਟੀ ਤੋਂ ਬਾਅਦ ਵਿੱਚ ਹੋਂਦ 'ਚ ਲਿਆਂਦਾ ਜਾਂਦਾ ਆ, ਜਿਹਦੇ ਮੋਢੀ ਭਾਈ ਮਹਿਤਾਬ ਸਿੰਘ ਬੀਰ ਤੇ ਉਹਨਾਂ ਦੇ ਗਾਂਹ ਸਹਿਯੋਗੀ ਝੱਬਰ ਸਾਹਿਬ ਵਰਗੇ, ਭੁੱਚਰ ਸਾਹਿਬ ਵਰਗੇ ਸਾਰੇ ਸੀਗੇ ਉਹ ਸਾਰੀ ਚੀਜ਼ ਨੂੰ ਇਹਨਾਂ ਨੇ ਖਤਮ ਕਰ ਦਿੱਤਾ।
ਹਾਂਜੀ। ਹਾਂਜੀ ਜੀ।
ਹੁਣ ਇਹ ਜੋ ਮਰਜ਼ੀ ਆਖੀ ਜਾਣ ਜੀ, ਝੂਠ ਹੀ ਆ ਜਿੰਨਾ ਉਹ ਕਹਿੰਦੇ ਬਾਤ ਉਹ ਕਰੇ ਜਿਸਕੇ ਸੌ ਪਹਿਲੂ ਹੋਂ, ਕਿਉਂਕਿ ਬਾਤ ਬਦਲਨੇ ਕੇ ਲਈ ਕੋਈ ਤਾਂ ਹੋਗਾ।
ਹੂੰ
ਤੇ ਇਹਨਾਂ ਨੇ ਹਰੇਕ ਗੱਲ ਘੁਮਾ ਕੇ ਕਰਨੀ ਹੈ ਕਿ ਜਿਹਨੂੰ ਸਮੇਂ-ਸਮੇਂ ਨਾਲ ਉਹਨੂੰ ਬਦਲ ਦਿੱਤਾ ਜਾਏ।
ਹੂੰ ਹੂੰ ਹੂੰ।
ਇਹ ਕੋਈ ਸੰਵਿਧਾਨ ਥੋੜਾ ਪੜ੍ਹ ਕੇ ਸੁਣਾ ਰਿਹਾ।
ਬਿਲਕੁਲ ਜੀ ਬਿਲਕੁਲ।
ਝੂਠ ਹੀ ਹੈ ਜਿੰਨਾ ਮਰਜ਼ੀ ਬਕੀ ਜਾਣ।
ਠੀਕ ਹੈ।
ਤੇ ਸਾਨੂੰ ਇਹਨਾਂ ਦੇ ਝੂਠ ਤੇ ਚਰਚਾਵਾਂ ਕਰਨ ਦੀ ਬਜਾਏ ਸਾਨੂੰ ਪੰਜਾਬ ਵੱਲ ਧਿਆਨ ਦੇਣ ਦੀ ਲੋੜ ਆ। ਉੱਥੇ ਪ੍ਰਵਾਸੀਆਂ ਨੇ ਦੋ ਬੱਚੇ ਮਾਰ ਦਿੱਤੇ ਆ ਉੱਥੇ ਮੋਹਾਲੀ ਦੇ ਵਿੱਚ, ਸਾਹਿਬਜ਼ਾਦਾ ਅਜੀਤ ਸਿੰਘ ਨਗਰ 'ਚ।
ਹਾਂਜੀ ਹਾਂਜੀ ਹਾਂਜੀ।
ਸ਼ਰੇਆਮ ਉਹ ਚਾਕੂ ਲੈ ਕੇ ਫਿਰ ਰਹੇ ਆ, ਸਾਡੀਆਂ ਕਿਰਪਾਨਾਂ ਤੇ ਪਾਬੰਦੀਆਂ ਲੱਗ ਰਹੀਆਂ।
ਹੂੰ ਹੂੰ।
ਉਹਨਾਂ ਨੂੰ ਸ਼ਰੇਆਮ ਕਾਚੂ ਦਿੱਤੇ ਨੇ, ਐਡੇ ਐਡੇ ਬੱਚੇ ਮਾਰ ਦਿੱਤੇ ਨੇ, ਔਰ ਕੋਈ ਰੌਲਾ ਨਹੀਂ, ਕੋਈ ਗੱਲ ਨਹੀਂ। ਕੀ ਪੁਲਿਸ ਨੇ ਕੀਤਾ? ਤੇ ਗਾਂਹ ਪ੍ਰਵਾਸ ਦੇ ਨਾਂ ਤੇ ਜਿਹੜੇ ਇੱਥੇ ਧੜਾ ਧੜ ਆ ਰਹੇ ਆ, ਉਹ ਕ੍ਰਿਮੀਨਲ ਲੋਕ ਨੇ ਕਿ ਪ੍ਰਵਾਸੀ ਆ ਰਹੇ ਆ?
ਬਿਲਕੁਲ।
ਫਿਰ ਇੰਨੀ ਜ਼ਿਆਦੀ ਗਿਣਤੀ ਇੱਥੇ ਵੱਧ ਗਈ ਤੇ ਉਹ ਕ੍ਰਾਈਮ ਇੰਨਾ ਕੁ ਵੱਧ ਚੁੱਕਾ ਵੀ ਇੱਥੇ ਰੋਜ਼ ਕੋਈ ਨਾ ਕੋਈ ਘਟਨਾ ਵਾਪਰਦੀ ਆ।
ਰੋਜ਼ ਦੀ ਵਾਕਿਆ ਹੁੰਦਾ।
ਫਿਰ ਉਦੋਂ ਬਾਅਦ ਇਨਸਾਫ ਦੀ ਜਗ੍ਹਾ ਉਹਨਾਂ ਨੂੰ ਮੁਆਵਜ਼ੇ ਦੇ ਕੇ ਪਰਿਵਾਰਾਂ ਨੂੰ ਚੁੱਪ ਕਰਾ ਕੇ ਉਸ ਗੱਲ ਤੇ ਪਰਦਾ ਪਾਇਆ ਜਾਂਦਾ ਆ।
ਸਿਕਿਉਰਿਟੀਆਂ ਉਹਨਾਂ ਨੂੰ ਦਿੱਤੀ ਜਾਂਦੀਆਂ। ਜੀ ਜੀ।
ਪੰਜਾਬ ਦਾ ਵਾਤਾਵਰਨ ਵੇਖੋ ਤੁਸੀਂ ਅੱਜ ਇੰਨਾ ਕੁ, ਹੁਣ ਤਾਂ ਲੋਕਡਾਊਨ ਲਾਉਣਾ ਚਾਹੀਦਾ ਸੀ ਪੰਜਾਬ ਸਰਕਾਰ ਨੂੰ।
ਬਿਲਕੁਲ ਜੀ ਬਿਲਕੁਲ।
ਪੜ੍ਹ ਰਹੇ ਹੋ ਤੁਸੀਂ ਪੌਣ ਗੁਰੂ ਨਾਨਕ ਦੇ ਵਾਰਸ, ਨਾਨਕ ਦੇ ਵਾਰਸ ਆਤਿਸ਼ਬਾਜ਼ੀ ਕਰਕੇ ਤੇ ਪੰਜਾਬ ਦਾ ਬੇੜਾ ਗਰਕ ਨਹੀਂ ਕਰਦੇ।
ਹਾਂਜੀ।
ਨਾਨਕ ਦੇ ਵਾਰਸ ਰਾਵਣ ਦੇ ਪੁਤਲੇ ਫੂਕ ਕੇ ਪ੍ਰਦੂਸ਼ਣ ਨਹੀਂ ਕਰਦੇ। ਨਾਨਕ ਦੇ ਵਾਰਸ ਪਰਾਲੀ ਨੂੰ ਅੱਗ ਵੀ ਨਹੀਂ ਲਾਉਂਦੇ। ਕਿਉਂ? ਇਹ ਤਾਂ ਸਾਰੀਆਂ ਚੀਜ਼ਾਂ ਕੁਦਰਤ ਦੇ ਖਿਲਾਫ ਨੇ। ਤੇ ਅੱਜ ਜਹਾਜ਼ ਹੀ ਬੰਦ ਹੋ ਰਹੇ ਆ, ਇਹ ਸਾਹ ਵੀ ਬੰਦ ਹੋਣਗੇ, ਲੋਕ ਬਿਮਾਰ ਹੋ ਰਹੇ ਨੇ, ਜਿਹੜੇ ਬਿਮਾਰ ਸੀ ਉਹ ਮਰ ਰਹੇ ਨੇ ਧੜਾ ਧੜ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ, ਤੁਹਾਡੀ ਸਹੀ ਗੱਲ ਹੈ।
ਤੇ ਸਾਡੀ ਪੰਜਾਬ ਸਰਕਾਰ ਸੁੱਤੀ ਹੈ ਜੀ, ਚੈਂਬਰ ਬਣਿਆ ਪਿਆ ਪੰਜਾਬ।
ਹੂੰ ਹੂੰ ਹੂੰ। ਬਿਲਕੁਲ। ਸੋ ਵਡਾਲਾ ਸਾਹਿਬ ਜੀ ਸ
ਤੇ ਇਹ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਸੀਗੀ।
ਹਾਂਜੀ ਹਾਂਜੀ।
ਕਰਜ਼ਾ ਪੰਜਾਬ ਦੇ ਸਿਰ ਚੜ੍ਹਿਆ, ਨਸ਼ਾ ਘਰ ਘਰ ਜਿਆ, ਕ੍ਰਾਈਮ ਇੰਨਾ ਕੁ ਵੱਧ ਗਿਆ ਵੀ ਚੰਗਾ ਬੰਦਾ ਬਾਹਰ ਨਿਕਲਣਾ ਉਹਨੂੰ ਖ- ਬੜਾ ਖਤਰਾ ਬਣਿਆ, ਕਿਸੇ ਦੀ ਇੱਜ਼ਤ ਜਾ ਰਹੀ, ਕਿਸੇ ਦੀ ਜਾਨ, ਕਿਸੇ ਦਾ ਘਰ ਲੁੱਟਿਆ ਜਾ ਰਿਹਾ।
ਹੂੰ ਹੂੰ ਹੂੰ।
ਤੇ ਪ੍ਰਸ਼ਾਸਨ ਸਰਕਾਰਾਂ ਦੀ ਨਲਾਇਕੀ, ਉਹਨਾਂ ਦੇ ਪੱਲੇ ਕੁਛ ਨਹੀਂ ਆ ਵੀ ਉਹ ਕੋਈ ਇੱਥੇ ਕਾਨੂੰਨ ਦੀ ਕੋਈ ਗੱਲ ਹੋ ਸਕੇ।
ਹੂੰ ਹੂੰ। ਬਿਲਕੁਲ ਜੀ ਬਿਲਕੁਲ।
ਤੇ ਬੜੀਆਂ ਚੀਜ਼ਾਂ ਨੇ, ਸਾਡਾ ਸਾਰਾ ਧਿਆਨ ਘੁਮਾ ਕੇ ਇਹਨਾਂ ਤੇ ਲਾਇਆ ਹੋਇਆ ਵਾ। ਸਾਨੂੰ ਹੋਰ ਪਾਸੇ ਸੋਚਣ ਦੀ ਜ਼ਰੂਰਤ ਆ ਵੀ ਉੱਧਰੋਂ ਨੌਜਵਾਨ ਜਿਹੜੇ ਲੱਖਾਂ ਰੁਪਈਏ ਲਾ ਕੇ ਗਏ ਸੀ ਵਿਦੇਸ਼ਾਂ 'ਚ, ਉਹ ਨਕਲੀ ਕਾਲਜਾਂ ਵਾਲੇ ਬੰਦੇ ਭੱਜ ਭੁੱਜ ਗਏ ਜੀ।
ਹਾਂਜੀ।
ਹੁਣ ਪੈਸਾ ਵੀ ਗਿਆ, ਕੈਨੇਡਾ ਕਹਿੰਦਾ ਮੈਂ ਇੱਧਰੋਂ ਚਾੜ੍ਹ ਦੇਣੇ, ਅਮਰੀਕਾ ਕਹਿੰਦਾ ਮੈਂ ਇੱਧਰੋਂ ਚਾੜ੍ਹ ਦੇਣੇ ਆ।
ਹੂੰ
ਉਹ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਉਹਦੀਆਂ ਮੰਥਨ ਕਰਨੀਆਂ ਬਣਦੀਆਂ ਨੇ।
ਹੂੰ ਹੂੰ ਹੂੰ। ਸੋ ਵਡਾਲਾ ਸਾਹਿਬ ਜੀ, ਜਿਸ ਤਰ੍ਹਾਂ sukhbir badal ਦੀ ਗੱਲ ਕਰੀਏ, ਕਹਿੰਦੇ ਵੀ ਪਿੱਛੇ ਦੀ ਗੱਲ ਸੀ, ਕਹਿੰਦਾ ਮੈਂ ਸਾਰੇ ਗੁਨਾਹ ਝੋਲੀ ਪਾ ਲਏ ਨੇ ਤੇ ਕਹਿੰਦਾ ਵੀ ਮੰਨੇ ਵੀ ਨੇ, ਲੇਕਿਨ ਹੁਣ ਮੰਨਣ ਤੋਂ ਵਿੱਚ ਜਦੋਂ ਗਿਆ ਸੀ ਅਕਾਲ ਤਖਤ ਸਾਹਿਬ ਤੇ, ਕਹਿੰਦੇ ਵੀ ਉੱਥੇ ਇਨਕਾਰੀ ਵੀ ਹੋਇਆ ਵੀ ਅਸੀਂ ਗੁਨਾਹ ਨਹੀਂ ਕੀਤੇ।
ਹੂੰ।
ਦੋਨੇ ਗੱਲਾਂ ਕਰਦੇ ਆ।
ਮਹਾਰਾਜ ਜੀ, ਅਕਾਲ ਤਖਤ ਸਾਹਿਬ ਨੂੰ ਮੋਹਰਾ ਬਣਾਇਆ ਇਹਨਾਂ ਲੋਕਾਂ ਨੇ, ਅਕਾਲੀ ਦਲ ਨੂੰ ਮੋਹਰਾ ਬਣਾ ਕੇ ਤੇ ਸਿਆਸਤ ਕੀਤੀ।
ਜੀ। ਹੂੰ।
ਉਸ ਸਿਆਸਤ ਦੇ ਵਿੱਚ ਫਿਰ ਅਕਾਲ ਤਖਤ ਸਾਹਿਬ ਨੂੰ ਮੋਹਰਾ ਬਣਾ ਕੇ ਜਦੋਂ ਕਿਸੇ ਵੱਡੇ ਗੁਨਾਹ ਤੋਂ ਬਚਣਾ ਹੁੰਦਾ, ਅਦਾਲਤ ਨੇ ਸਜ਼ਾ ਦੇਣੀ ਆ, ਇੱਧਰੋਂ ਆਪਣੇ ਪਿਆਦਿਆਂ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਲਵਾ ਲੈਂਦੇ ਆ।
ਹਾਂਜੀ। ਹੂੰ।
ਦੂਜੇ ਬੰਨੇ ਉਹ ਜਿਹੜੇ ਇਹਨਾਂ ਦੇ ਕਰਮਚਾਰੀ ਲਾਏ ਹੋਏ ਜਥੇਦਾਰ ਨੇ, ਉਹ ਉੱਥੇ ਲਿਆ ਕੇ ਇਹਨਾਂ ਨੂੰ ਮਾਫੀ ਦੇ ਦਿੰਦੇ ਆ, ਕਿਉਂਕਿ ਉਹਨਾਂ ਨੇ ਆਪਣਾ ਹਿਸਾਬ ਕਿਤਾਬ ਪੂਰਾ ਰੱਖਣਾ ਵੀ ਸਾਡੀ ਕੁਰਸੀ ਬਚੀ ਰਹੇ।
ਹਾਂਜੀ। ਜੀ।
ਇਸ ਲਈ ਇਹ ਸਾਰੇ ਦੇ ਸਾਰੇ ਪੰਥ ਗੁਰੂ ਗ੍ਰੰਥ ਦੇ ਕਾਤਲ ਬਣੇ ਹੋਏ ਆ ਤੇ ਇਹਨਾਂ ਨੇ ਵੱਡਾ ਨੁਕਸਾਨ ਕੀਤਾ ਤੇ ਕਰ ਰਹੇ ਆ। ਤੇ ਸਰਦਾਰ ਕਪੂਰ ਸਿੰਘ ਦੀ ਗੱਲ ਉਹ ਬੜੀ ਸਿਰੇ ਦੀ ਆ, ਇਹ ਗਲੋਂ ਲੱਥਣਗੇ ਤੇ ਪੰਥ ਦਾ ਕੁਛ ਬਣਨਾ ਹੈ, ਜੇ ਪੰਥ ਨੂੰ ਚੰਬੜੇ ਰਹਿਣਗੇ ਤੇ ਪੰਥ ਨੂੰ ਇਹ ਖਤਮ ਕਰਕੇ ਛੱਡਣਗੇ। ਖਤਰਾ ਇਹਨਾਂ ਤੋਂ ਹੀ ਆ, ਹੋਰ ਕਿਸੇ ਤੋਂ ਨਹੀਂ।
ਬਿਲ ਬਿਲਕੁਲ ਸਹੀ ਗੱਲ ਹੈ ਜੀ। ਸੋ ਵਡਾਲਾ ਸਾਹਿਬ ਜੀ, ਅਖੀਰਲਾ ਸਵਾਲ ਹੈਗਾ ਵੀ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਜਿਵੇਂ ਪਾਰਟੀ ਹੈਗੀ ਹੈ, ਮੁੜ ਤੋਂ ਸੁਰਜੀਤ ਹੋ ਪਾਵੇਗੀ ਜਾਂ ਨਹੀਂ, ਉਸ ਤੇ ਤੁਹਾਡਾ ਕੀ ਕਹਿਣਾ?
ਉਹ ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪਾਰਟੀ ਸੀ ਜੋ ਹੁਣ ਨਹੀਂ ਆ, ਇਹਨਾਂ ਦੇ ਕਬਜ਼ੇ 'ਚ ਹੈ।
ਜੀ।
ਅੱਜ ਇਹਨਾਂ ਨੂੰ ਲਾਂਭੇ ਕਰ ਦਿਓ ਤੇ ਅਕਾਲੀ ਦਲ ਇੱਕ ਸੰਵਿਧਾਨ ਆ, ਆਗੂ ਨਹੀਂ।
ਜੀ।
ਅਕਾਲੀ ਇੱਕ ਸੰਵਿਧਾਨ ਆ, ਉਸ ਸੰਵਿਧਾਨ ਨੂੰ ਜਦੋਂ ਜਿਹੜਾ ਜਿਹੜਾ ਵੀ ਧਾਰਨ ਕਰਦਾ ਆ ਉਹ ਖੁਦ ਅਕਾਲੀ ਅਖਵਾਉਂਦਾ ਆ।
ਹਾਂਜੀ। ਹਾਂਜੀ। ਜੀ।
ਤੇ ਉਹਨਾਂ ਵਿੱਚੋਂ ਆਗੂ ਵੀ ਪੈਦਾ ਹੋ ਜਾਂਦੇ ਆ। ਇੱਥੇ ਆਗੂ ਦੀ ਲੋੜ ਨਹੀਂ ਹੈ, ਇੱਥੇ ਸਿਸਟਮ ਕ੍ਰੀਏਟ ਕਰਨ ਦੀ ਜ਼ਰੂਰਤ ਆ।
ਹਾਂਜੀ।
ਤੇ ਉਹ ਉਹ ਖਤਮ ਕਰ ਦਿੱਤਾ ਸਾਰਾ ਕੁਛ।
ਬਿਲਕੁਲ ਜੀ।
ਇਸ ਲਈ ਉਹਨੂੰ ਬਹਾਲ ਕਰੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ। ਔਰ ਇਹ ਸਿਲੈਕਸ਼ਨ ਦਾ ਵਿਸ਼ਾ ਆ, ਇਲੈਕਸ਼ਨ ਦਾ ਨਹੀਂ।
ਬਿਲਕੁਲ ਜੀ।
ਹਾਂ, ਇਲੈਕਸ਼ਨਾਂ ਬਾਹਰ ਹੁੰਦੀਆਂ ਨੇ, ਗੁਰੂ ਘਰ 'ਚ ਨਹੀਂ। ਅਕਾਲੀ ਦਲ 'ਚ ਇਲੈਕਸ਼ਨ ਨਹੀਂ ਹੋ ਸਕਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਸ਼ਨ 'ਚ ਫਸਾ ਦਿੱਤੀ ਆ।
ਹਾਂਜੀ ਹਾਂਜੀ।
ਇਹ ਸਿਲੈਕਸ਼ਨ ਦਾ ਵਿਸ਼ਾ ਸਾਰਾ ਹੀ।
ਕੌਮ ਦੇ ਵਿੱਚ ਬਹੁਤ ਹੀ ਦੁਬਿਧਾ ਬਣ ਚੁੱਕੀ ਹੈ।
ਹਾਂ, ਦੁਬਿਧਾ ਇਹਨਾਂ ਨੇ ਪਾਈ ਹੋਈ ਆ ਤੇ ਕੌਮ ਦੁਬਿਧਾ ਚੋਂ ਨਿਕਲੇ, ਇੱਧਰ ਧਿਆਨ ਦੇਣ ਦੀ ਬਜਾਏ ਉਹ ਅੱਜ ਜਿੰਨੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਨੇ, ਆਪਣੀਆਂ ਧੌਣਾਂ ਚੋਂ ਹੰਕਾਰ ਦੇ ਕਿੱਲੇ ਕੱਢਣ, ਦੱਸਣ ਕਿੱਦਣ ਕਿੱਥੇ ਇਕੱਠੇ ਹੋਣਾ ਹੋਣ ਸਾਰੇ, ਕਿਉਂ ਨਹੀਂ ਹੁੰਦੇ?
ਬਿਲਕੁਲ। ਬਿਲਕੁਲ। ਹੂੰ ਹੂੰ।
ਇਹ ਜ਼ਿੰਮੇਵਾਰ ਨੇ ਵੀ ਬਰਾਬਰ ਦੇ।
ਹਾਂਜੀ ਹਾਂਜੀ। ਸੋ ਵਡਾਲਾ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਕੋਈ ਨਹੀਂ ਵੀਰ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।